cooperative ਬੈਂਕ ਦੇ ਵਿੱਚ ਕਰੋੜਾਂ ਦਾ ਘੋਟਾਲਾ ਦੇਖਣ ਨੂੰ ਮਿਲਿਆ। ਬੈਂਕ ਮੈਨੇਜਰ ਦੇ ਵੱਲੋਂ ਗ੍ਰਾਹਕਾਂ ਦੇ ਪੈਸੇ ਠੱਗ ਲਏ ਗਏ ਹੈ। ਕਿਸਾਨਾਂ ਦੇ ਵੱਲੋਂ ਪੈਸਾ ਕੋਆਪਰੇਟਿਵ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਇਆ ਗਿਆ ਸੀ ਤੇ ਅਚਾਨਕ ਉਹਨਾਂ ਦੇ ਪੈਸੇ ਗਾਇਬ ਖਾਤਿਆਂ ਦੇ ਵਿੱਚੋਂ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਸ਼ਿਕਾਇਤ ਬੈਂਕ ਵਾਲਿਆਂ ਨੂੰ ਕੀਤੀ ਤਾਂ ਪਤਾ ਚੱਲਦਾ ਹੈ ਕਿ ਇਹ ਘੋਟਾਲਾ ਬੈਂਕ ਮੈਨੇਜਰ ਦੇ ਵੱਲੋਂ ਹੀ ਕੀਤਾ ਗਿਆ ਹੈ। ਉਸ ਦੇ ਵੱਲੋਂ ਠੱਗੀ ਲੋਕਾਂ ਦੇ ਨਾਲ ਮਾਰੀ ਗਈ ਹੈ। ਤਾਂ ਇਹ ਮਾਮਲਾ ਜਿਹੜਾ ਹੈ ਸਿਆਲਬਾ ਦੇ ਸਹਿਕਾਰੀ ਬੈਂਕ ਤੋਂ ਆਇਆ ਹੈ, ਜਿੱਥੇ ਕਿ ਬੈਂਕ ਦੇ ਵਿੱਚ ਖਾਤਾ ਧਾਰਕਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਗਾਇਬ ਕਰਕੇ ਕਰੋੜਾਂ ਰੁਪਏ ਦਾ ਘੋਟਾਲਾ ਕੀਤਾ ਗਿਆ ਹੈ ਬੈਂਕ ਮੈਨੇਜਰ ਦੇ ਵੱਲੋਂ। ਇਸ ਘੋਟਾਲੇ ਦਾ ਸ਼ਿਕਾਰ ਹੋਏ ਖਪਤ ਧਾਰਕਾਂ ਦੀ ਜਿਹੜੀ ਗਿਣਤੀ ਹੈ ਉਹ ਦਿਨ ਪ੍ਰਤੀ ਦਿਨ ਵੱਧ ਰਹੀ ਹੈ। ਸਿਆਲਬਾ ਦੇ cooperative ਬੈਂਕ ਦੇ ਖਾਤਾ ਧਾਰਕਾਂ ਦੇ ਕਰੋੜਾਂ ਰੁਪਏ ਖਾਤਿਆਂ ਦੇ ਵਿੱਚੋਂ ਗਾਇਬ ਹੋਣ ਦਾ ਮਾਮਲਾ ਆਉਣ ਤੋਂ ਬਾਅਦ ਪੁਲਿਸ ਨੇ ਤਤਕਾਲੀ ਬ੍ਰਾਂਚ ਮੈਨੇਜਰ ਜਸਵੀਰ ਸਿੰਘ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ। ਉਧਰ ਲੋਕ ਲਗਾਤਾਰ ਆਪਣੇ ਖਾਤੇ ਚੈੱਕ ਕਰਨ ਦੇ ਲਈ ਆ ਰਹੇ ਨੇ ਤੇ ਜਿਹੜੇ ਉਹਨਾਂ ਦੇ ਪੈਸੇ ਗਾਇਬ ਨੇ ਤਾਂ ਉਹਨਾਂ ਦੇ ਵੱਲੋਂ ਠੱਗਿਆ ਹੋਇਆ ਵੀ ਮਹਿਸੂਸ ਕੀਤਾ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੈਂਕ ਦੇ ਉੱਤੇ ਵਿਸ਼ਵਾਸ ਕਰਕੇ ਪੈਸੇ ਜਮ੍ਹਾਂ ਕਰਵਾਏ ਸੀ ਤੇ ਅੱਜ ਸਾਡੇ ਪੈਸੇ ਗਾਇਬ ਹੋ ਗਏ। ਡੀਐਸਪੀ ਧਰਮਵੀਰ ਸਿੰਘ ਨੇ ਕੇਸ ਦਰਜ ਕਰਕੇ ਮੈਨੇਜਰ ਜਸਵੀਰ ਸਿੰਘ ਨੂੰ ਕਾਬੂ ਕਰਨ ਦੀ ਪੁਸ਼ਟੀ ਕਰਦਿਆਂ ਦੱਸਿਆ ਹੈ ਕਿ ਮੁੱਢਲੀ ਪੁੱਛ ਪੜਤਾਲ ਦੌਰਾਨ ਸਾਹਮਣੇ ਆਇਆ ਹੈ ਕਿ ਮੁਲਜ਼ਮ ਖੁਦ ਹੀ ਖਾਤਾ ਧਾਰਕਾਂ ਦੇ ਦਸਤਖਤ ਕਰਕੇ ਖਾਤਿਆਂ ਦੇ ਵਿੱਚੋਂ ਪੈਸੇ ਕਢਵਾ ਰਿਹਾ ਸੀ। ਉਹਨਾਂ ਕਿਹਾ ਹੈ ਕਿ ਇਸ ਘੁਟਾਲੇ ਦੇ ਵਿੱਚ ਹੋਰ ਕਰਮਚਾਰੀ, ਅਧਿਕਾਰੀ ਅਤੇ ਬਾਹਰਲੇ ਵਿਅਕਤੀਆਂ ਦੀ ਸ਼ਮੂਲੀਅਤ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਹਲੇ ਇਹ ਜਾਂਚ ਦਾ ਹਿੱਸਾ ਹੈ। ਜਾਂਚ ਤੋਂ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਹੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਇਸ ਦੌਰਾਨ ਸਾਬਕਾ ਕੈਬਨਿਟ ਮੰਤਰੀ jagmohan singh kang ਬੈਂਕ ਦੇ ਵਿੱਚ ਪਹੁੰਚੇ ਅਤੇ ਧੋਖਾਧੜੀ ਦੇ ਸ਼ਿਕਾਰ ਹੋਏ ਖਾਤਾ ਧਾਰਕਾਂ ਦੇ ਨਾਲ ਗੱਲਬਾਤ ਕੀਤੀ। ਕੰਗ ਨੇ ਬੈਂਕ ਦੇ ਮੌਜੂਦਾ ਸਟਾਫ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਸੰਬੰਧੀ ਜਾਣਕਾਰੀ ਲਈ ਹੈ ਤੇ ਮੌਕੇ ਦੇ ਉੱਤੇ ਬੈਂਕ ਦੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਪੀੜਿਤ ਖਾਤਾ ਧਾਰਕਾਂ ਨੂੰ ਇਨਸਾਫ ਦਿਵਾਉਣ ਦੇ ਪੈਸੇ ਉਹਨਾਂ ਦੇ ਵਾਪਸ ਕਰਵਾਉਣ ਦਾ ਵਾਅਦਾ ਕੀਤਾ ਹੈ। ਉਧਰ ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਹੈ ਕਿ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਬੈਂਕ ਮੈਨੇਜਰ ਜਸਵੀਰ ਸਿੰਘ ਨੇ ਖਾਤਾ ਧਾਰਕਾਂ ਦੇ ਨਾਲ-ਨਾਲ ਗੁਰੂ ਘਰ ਤੱਕ ਨੂੰ ਵੀ ਨਹੀਂ ਬਖਸ਼ਿਆ ਹੈ। ਉਸਨੇ ਗੁਰੂ ਘਰ ਦੇ ਖਾਤੇ ਦੇ ਵਿੱਚੋਂ ਵੀ ਕ- ਲੱਖਾਂ ਰੁਪਏ ਗਾਇਬ ਕਰ ਦਿੱਤੇ, ਜਦਕਿ ਕਾਪੀ ਦੇ ਵਿੱਚ ਪੂਰਾ ਰਕਮ ਦਾ ਇੰਦਰਾਜ ਹੱਥ ਨਾਲ ਕੀਤਾ ਗਿਆ ਸੀ। ਉੱਥੇ ਹੀ ਦੱਸ ਦਈਏ ਕਿ ਖਾਤਾ ਧਾਰਕਾਂ ਨੂੰ ਰਗੜਾ ਲਗਾਉਣ ਵਾਲੇ ਬੈਂਕ ਮੈਨੇਜਰ ਜਸਵੀਰ ਸਿੰਘ ਨੇ ਲਗਾਤਾਰ ਦਸ ਸਾਲ ਸਿਆਲਬਾ ਬੈਂਕ ਦੇ ਵਿੱਚ ਨੌਕਰੀ ਕੀਤੀ ਹੈ। ਉਸ ਨੂੰ ਦੋ ਮਹੀਨੇ ਪਹਿਲਾਂ ਹੀ ਇੱਥੋਂ ਕੰਗੂੜਾ ਬ੍ਰਾਂਚ ਤਬਦੀਲ ਕਰ ਦਿੱਤਾ ਗਿਆ ਸੀ। ਕੰਗੂੜਾ ਬ੍ਰਾਂਚ ਦੇ ਵਿੱਚ ਇੱਕ ਖਾਤਾ ਧਾਰਕ ਦੇ ਕਰੀਬਨ ਚੌਦਾਂ ਲੱਖ ਰੁਪਏ ਗਾਇਬ ਕਰਨ ਦਾ ਮਾਮਲਾ ਸਾਹਮਣੇ ਆਇਆ। ਬੈਂਕ ਮੈਨੇਜਰ ਦੇ ਵੱਲੋਂ ਪਹਿਲਾਂ ਹੀ ਮੁਅੱਤਲ ਉਸ ਨੂੰ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਸਾਹਮਣੇ ਆਉਣ ਦੇ ਨਾਲ ਬੈਂਕ ਵਾਲਿਆਂ ਨੇ ਇਸ ਮਾਮਲੇ ਨੂੰ ਕਾਫੀ ਗੰਭੀਰਤਾ ਦੇ ਨਾਲ ਲਿਆ ਤੇ ਬਾਅਦ ਵਿੱਚ ਇੱਕ ਤੋਂ ਬਾਅਦ ਇੱਕ ਲੋਕਾਂ ਦੇ ਪੈਸੇ ਜਿਹੜੇ ਹੈ ਖਾਤਿਆਂ ਦੇ ਵਿੱਚੋਂ ਗਾਇਬ ਹੋਣ ਲੱਗ ਪਏ ਤੇ ਬਾਅਦ ਵਿੱਚ ਬੈਂਕ ਵਾਲਿਆਂ ਨੂੰ ਪਤਾ ਚੱਲਿਆ ਕਿ ਇਹ ਕਰੋੜਾਂ ਦਾ ਘੁਟਾਲਾ ਹੋਇਆ ਹੈ। ਇਸ ਤੋਂ ਬਾਅਦ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਬੈਂਕ ਮੈਨੇਜਰ ਨੇ ਗੁਰੂ ਘਰ ਤੱਕ ਨਹੀਂ ਬਖਸ਼ਿਆ ਹੈ ਤੇ ਇਸ ਬਾਬਤ ਲਗਾਤਾਰ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕਾਬੂ ਤਾਂ ਬੈਂਕ ਮੈਨੇਜਰ ਨੂੰ ਕਰ ਹੀ ਲਿਆ ਹੈ, ਪਰ ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਇਹ ਕਹਿਣਾ ਗਲਤ ਨਹੀਂ ਹੋਵੇਗਾ, ਇਸ ਪੂਰੇ ਮਾਮਲੇ ਦੇ ਵਿੱਚ ਹੋਰ ਵੀ ਲੋਕਾਂ ਦੀ ਸ਼ਮੂਲੀਅਤ ਹੋ ਸਕਦੀ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸਾਡੇ ਕੋਲ ਕੱਲ੍ਹ ਇੱਕ ਕੰਪਲੇਂਟ ਜਿਹੜੀ ਹੈਗੀ ਆ, ਕੋਆਪਰੇਟਿਵ ਬੈਂਕ ਦੇ ਜਿਹੜਾ ਜ਼ਿਲ੍ਹਾ ਮੈਨੇਜਰ ਹੈਗੇ, ਉਹਨਾਂ ਵੱਲੋਂ ਸਾਨੂੰ ਕੱਲ੍ਹ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਬੈਂਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਮੈਨੇਜਰ ਦੁਆਰਾ ਇੱਕ ਫਰੋਡ ਸਾਹਮਣੇ ਆਇਆ ਹੈ, ਜਿਸ ਰਿਗਾਰਡਿੰਗ ਅਸੀਂ ਜਿਹੜੀ ਹੈਗੀ ਆ F I R number ਛੱਬੀ ਅੰਡਰ ਸੈਕਸ਼ਨ ਤਿੰਨ ਸੌ ਇਕਿਆਸੀ, ਚਾਰ ਸੌ ਨੌ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚਾਰ ਸੌ ਵੀਹ ਤੇ ਇੱਕ ਸੌ ਵੀਹ ਵੀ ਦਰਜ ਕੀਤੀ। ਤੇ ਉਹ ਤੋਂ ਬਾਅਦ ਜਿਹੜੀ ਹੈਗੀ ਅਸੀਂ ਅ, ਅ, ਜਿਹੜਾ ਮੈਨੇਜਰ ਆ ਉਹਦੀ ਭਾਲ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀਆਂ ਅਸੀਂ ਉਹ ਰੇਡ ਕੀਤੀਆਂ, ਜਿਹਨੂੰ ਅੱਜ ਸਵੇਰੇ ਅਸੀਂ ਜਿਹੜਾ ਹੈਗਾ ਵਾ ਉਹ ਅ, ਗ੍ਰਿਫਤਾਰ ਕਰ ਲਿੱਤਾ ਹੈ।
ਕੌਣ ਸੀ ਜੀ ਇਹ, ਕਿਹੜੇ ਪਿੰਡ ਤੋਂ ਸੀ ਤੇ ਕਿੱਥੋਂ ਗ੍ਰਿਫਤਾਰ ਕੀਤਾ ਜੀ?
ਇਹ ਜਿਹੜਾ ਹੈਗਾ ਇਹ ਜਸਵੀਰ ਨਾਂ ਦਾ ਬੰਦਾ ਜਿਹੜਾ ਹੈਗਾ ਮਾਜਰੇ ਪਿੰਡ ਤੋਂ ਆ। ਇਹ ਕਰੀ- ਕਰੀਬ ਦਸ ਕੁ ਸਾਲ ਤੋਂ ਜਿਹੜਾ ਹੈਗਾ ਜਿਹੜੀ ਬੈਂਕ ਹੈਗਾ ਸਿਆਲਬੇ, ਉੱਥੇ ਜਿਹੜਾ ਹੈਗਾ ਇਹ ਜੌਬ ਕਰ ਰਿਹਾ ਸੀ ਐਜ਼ ਏ ਮੈਨੇਜਰ। ਤੇ ਇਹ ਇਹਨੂੰ ਅਸੀਂ ਜਿਹੜਾ ਲੋਕਲ ਹੀ ਇੱਥੋਂ ਸਿਆਲਬੇ ਲਾਗੂ ਜਿਹੜਾ ਹੈਗਾ ਇਹਨੂੰ ਅ, ਸਵੇਰੇ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਸੀ। ਤੇ ਜਿਹੜਾ ਹੁਣ ਤੱਕ ਅ, ਮਤਲਬ ਕਿ ਜਿਹੜੀਆਂ ਕੰਪਲੇਂਟਾਂ ਆਈਆਂ ਹੈ ਅ, ਲੋਕਾਂ ਦੁਆਰਾ ਜਿਹੜੀਆਂ ਹੈਗੀਆਂ, ਉਹ ਕ- ਤਕਰੀਬਨ ਬੈਂਕ ਦੇ ਵਿੱਚ ਜਿਹੜੀਆਂ ਦਿੱਤੀਆਂ ਬਾਹਠ ਲੱਖ ਦੇ ਕਰੀਬ ਜਿਹੜੀਆਂ ਹੈਗੀਆਂ ਉਹ। ਬਾਕੀ ਵੀ ਜਿਹੜੇ ਹੁਣ ਹੋਰ ਵੀ ਜਿਹੜੇ ਕੰਪਲੇਂਟਾਂ ਦੇ ਰਹੇ ਉਹ ਅਟੈਚ ਕੀਤੇ ਜਾਊਗੇ ਨਾਲ, ਤੇ ਜਿਹੜਾ ਟੋਟਲ ਹੈਗਾ ਵਾ ਉਹਦਾ ਜਿਹੜਾ ਫਰੋਡ ਦੇਖਿਆ ਜਾਊਗਾ ਕਿੰਨੇ ਦਾ ਹੈਗਾ ਸਾਰਾ।
ਤੇ ਜਿਵੇਂ ਕਰੋੜਾਂ ਦਾ ਵੀ ਵਿੱਚ ਆਇਆ ਹੈਗਾ ਜੀ, ਜਿਵੇਂ ਆਪਣੇ ਮਾਨਪੁਰ ਸ਼ਰੀਫ ਤੋਂ ਡੇਢ ਕਰੋੜ ਦਾ ਦੱਸਿਆ ਜਾ ਰਿਹਾ ਹੈ।
ਹਾਂਜੀ, ਤੇ ਇਹਦੇ ਵਿੱਚ ਦੇਖੋ ਜਿਉਂ ਜਿਉਂ ਸਾਡੇ ਕੋਲ ਆਉਂਗੀਆਂ ਐਪਲੀਕੇਸ਼ਨਸ ਜਿਹੜੀਆਂ ਬਾਕੀ ਬੈਂਕ ਨੂੰ ਵੀ ਦੇਣਗੇ ਉਹ, ਉਹਦੇ ਵਿੱਚ ਜਿਹੜਾ ਅੱਗੇ ਜਿਹੜੀ ਇਹਨਾਂ ਕੋਲ ਵੀ ਅਸੀਂ ਹੁਣ ਅ, ਮਾਣਯੋਗ ਕੋਰਟ ਤੋਂ ਇਹਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ ਕਿ ਜਿਹੜੇ ਇਹਨੇ ਫਰੋਡ ਕੀਤੇ ਆ, ਕਿਉਂਕਿ ਹੁਣ ਤੱਕ ਜਿਹੜੀ ਪੁੱਛਗਿੱਛ ਕੀਤੀ ਉਹਦੇ ਵਿੱਚ ਜਿਹੜੇ ਵਾਊਚਰ ਭਰ ਕੇ ਲੋਕਾਂ ਦੇ ਆਪ ਹੀ ਸਾਈਨ ਕਰਕੇ ਜਿਹੜੇ ਇਹਨੇ ਪੈਸੇ ਕਢਵਾਏ ਸੀ ਅਕਾਊਂਟਾਂ ਦੇ ਵਿੱਚੋਂ, ਤੇ ਅੱਗੇ ਵੀ ਜੋ ਕਿਸੇ ਦਾ ਨਾਮ ਸਾਹਮਣੇ ਆਉਂਦਾ ਤੇ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ ਇਹਦੇ ਵਿੱਚ।
ਸਰ, ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ, ਇਹ ਇਕੱਲਾ ਸੀ ਜਾਂ ਕੋਈ ਹੋਰ ਵੀ ਕਿਸੇ ਦੀ ਸ਼ਮੂਲੀਅਤ ਸੀ?
ਦੇਖੋ, ਹਜੇ ਤੱਕ ਜਿਹੜਾ ਬੈਂਕ ਵੱਲੋਂ ਜੋ ਇਹਦਾ ਨਾਂ ਲਿੱਤਾ ਗਿਆ ਹਜੇ ਤੱਕ ਜਿਹੜੀ ਬੈਂਕ ਵੱਲੋਂ ਕੰਪਲੇਂਟ ਕੀਤੀ ਗਈ ਸੀ, ਪਰ ਉਹ ਕਹਿ ਰਹੇ ਵੀ ਹੋਰ ਵੀ ਬੈਂਕ ਦੇ ਹੋ ਸਕਦੇ ਆ, ਤੇ ਜਿਹਦੇ ਜਿਹਦਾ ਤਫਤੀਸ਼ ਦੇ ਵਿੱਚ ਸਾਹਮਣੇ ਜੋ ਵੀ ਆਊਗਾ, ਕਿਸੇ ਹੋਰ ਦਾ ਵੀ ਰੋਲ ਆਉਂਦਾ ਹੈ ਤੇ ਉਹਨੂੰ ਵੀ ਜਿਹੜਾ ਹੈਗਾ ਇਹਦੇ ਵਿੱਚ ਨਾਮਜ਼ਦ ਕੀਤਾ ਜਾਊਗਾ ਇਹਦੇ ਵਿੱਚ।
ਇਸ ਇਸ ਬੈਂਕ ਦੇ ਵਿੱਚੋਂ ਕਦੋਂ ਤੋਂ ਇਹ ਸਸਪੈਂਡ ਕੀਤਾ ਗਿਆ ਸੀ? ਅ, ਪਤਾ ਲੱਗਾ ਕਿ ਪਹਿਲਾਂ ਐਸੇ ਬੈਂਕ ਦੇ ਵਿੱਚ ਐਜ਼ ਏ ਪੀਅਨ ਨੌਕਰੀ ਕਰਦਾ ਰਿਹਾ।
ਦੇਖੋ, ਇਹਨੂੰ ਇੱਥੇ ਦਸ ਕੁ ਸਾਲ ਦੇ ਕਰੀਬ ਹੋ ਗਏ ਆ। ਦੋ ਮਹੀਨੇ ਪਹਿਲਾਂ ਜਿਹੜੀ ਇਹਦੀ ਘੜੂਏ ਇਹਦੀ ਬਦਲੀ ਕੀਤੀ ਸੀ ਬੈਂਕ ਨੇ ਜਿਹੜੀ, ਤੇ ਉੱਥੇ ਵੀ ਇਹਨੇ ਕੁਝ ਫਰੋਡ ਵਗੈਰਾ ਕੀਤਾ ਏ। ਜਿਹੜੀ ਉਹ ਆਪਣਾ ਇੰਟਰਨਲ ਜਿਹੜਾ ਇਹਨਾਂ ਦਾ ਬੈਂਕ ਦਾ ਹੈਗਾ ਸਟਾਫ, ਉਹ ਇਹਨਾਂ ਦੇ ਚੈਕਿੰਗ ਕਰ ਰਹੇ ਸੀ, ਜਿਹਦੇ ਵਿੱਚ ਉੱਥੇ ਵੀ ਚੌਦਾਂ ਕੁ ਲੱਖ ਦਾ ਕੁਝ ਆਇਆ ਵਾ ਇਹਨਾਂ ਦਾ। ਉਹ ਤੋਂ ਬਾਅਦ ਜਦੋਂ ਨਵਾਂ ਮੈਨੇਜਰ ਆਇਆ ਇੱਥੇ ਸਿਆਲਬੇ, ਤੇ ਉਹਨੇ ਜਦੋਂ ਆ ਕੇ ਚੈੱਕ ਕੀਤਾ ਇਸ ਬਾਰੇ ਕਿ ਇੱਥੇ ਜਿਹੜੇ ਅਕਾਊਂਟਾਂ ਦੇ ਵਿੱਚ ਕੋਈ ਫਰਕ ਲੱਗ ਰਿਹਾ, ਤਾਂ ਇਹਨਾਂ ਨੇ ਉੱਪਰ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਤੇ ਉਹਨਾਂ ਨੇ ਜਦੋਂ ਚੈੱਕ ਕੀਤਾ ਤੇ ਜਿਹੜੇ ਕੁਝ ਲੋਕ ਸੀ ਪਿੰਡਾਂ ਦੇ, ਉਹ ਆਪਦੀ ਐਂਟਰੀ ਕਰਵਾਉਣ ਵਾਸਤੇ ਆਏ ਸੀ। ਜਦੋਂ ਉਹਨਾਂ ਨੇ ਐਂਟਰੀ ਕਰਾਈ, ਕਿਸੇ ਦਾ ਅੱਠ ਲੱਖ ਗੈਪ ਸੀ ਵਿੱਚ, ਕਿਸੇ ਦਾ ਪੰਦਰਾਂ ਲੱਖ ਗੈਪ ਸੀ। ਉਹਦੇ ਰਿਗਾਰਡਿੰਗ ਫਿਰ ਜਦੋਂ ਬੈਂਕ ਵਿੱਚ ਪਤਾ ਲੱਗਿਆ ਤੇ ਇਹਨਾਂ ਦੇ ਜ਼ਿਲ੍ਹਾ ਮੈਨੇਜਰ ਨੇ
ਬਰਾਮਦ ਵੀ ਹੋਈ ਹੈ, ਇਸ ਕੋਲੋਂ ਰਿਕਵਰੀ ਹੋਈ ਹੈ ਜਾਂ ਕਿੱਥੇ ਯੂਜ਼ ਕੀਤਾ ਗਿਆ ਇਹਨਾਂ ਤੋਂ?
ਨਹੀਂ, ਹਜੇ ਦੇਖੋ ਜੀ, ਹੁਣ ਰਿਮਾਂਡ ਲੈ ਕੇ ਇਹਦੇ ਬਾਰੇ ਜਿਹੜੀ ਆ ਅਗਲੀ ਤਫਤੀਸ਼ ਜਿਹੜੀ ਅਮਲ 'ਚ ਲਿਆਵਾਂਗੇ ਤੇ ਇਹਦੇ ਬਾਰੇ ਪਤਾ ਕਰਾਂਗੇ ਕਿ ਵੀ ਇਹ ਜਿਹੜੇ ਪੇਮੈਂਟ ਕਢਾਈਆਂ ਇਹਨੇ ਅੱਗੇ ਦਿੱਤੀਆਂ ਕਿਹਨੂੰ ਹੈਗੀਆਂ ਇਹ, ਤੇ ਕਿਹਨਾਂ ਦੇ ਅੱਗੇ ਜੇ ਕੋਈ ਟ੍ਰਾਂਜੈਕਸ਼ਨ ਇਹਨੇ ਆਨਲਾਈਨ ਵੀ ਕੀਤੀ ਆ ਬੈਂਕ ਦੇ ਵਿੱਚੋਂ, ਉਹ ਕਿਹਨਾਂ ਦੇ ਅਕਾਊਂਟ 'ਚ ਕੀਤੀ ਆ, ਉਹ ਵੀ ਵੈਰੀਫਾਈ ਕੀਤਾ ਜਾਊਗਾ ਜੀ ਸਾਰਾ।
ਟੋਟਲ ਅਮਾਉਂਟ ਦਾ ਪਤਾ ਲੱਗਾ ਜੀ ਕਿ ਕਿੰਨੀ ਸੀ?
ਦੇਖੋ, ਜਿਹੜਾ ਸਾਨੂੰ ਬੈਂਕ ਨੇ ਦੱਸਿਆ ਉਹ ਤਾਂ ਬਾਹਠ ਲੱਖ ਦੇ ਹੈਗਾ ਕਰੀਬ, ਪਰ ਜਿਹੜਾ ਅਸੀਂ ਤਫਤੀਸ਼ ਕੀਤੀ ਆ ਮੁੱਢਲੀ, ਉਹਦੇ ਵਿੱਚ ਕੁਝ ਦੋ ਤਿੰਨ ਕਰੋੜ ਦੇ ਆਸ-ਪਾਸ ਲੱਗਦਾ ਜਿਹੜਾ ਹੋਇਆ ਇਹਨਾਂ ਦਾ ਘਪਲਾ ਕੀਤਾ ਇਹਨੇ ਜਿਹੜਾ।
ਕਿੰਨੇ ਕੁ ਮਾਮਲੇ ਸਾਹਮਣੇ ਆਏ ਜੀ ਹੁਣ ਤੱਕ ਜਿਹੜੇ ਬੈਂਕ ਗ੍ਰਾਹਕਾਂ ਦੇ?
ਤੇ ਜੋ ਬੈਂਕ ਨੇ ਹਜੇ ਤੱਕ ਦੱਸਿਆ ਏ, ਉਹ ਪੰਦਰਾਂ ਤੋਂ ਵੀਹ ਲੋਕ ਕਹਿ ਰਹੇ ਆ ਜਿਨ੍ਹਾਂ ਨੇ ਹਜੇ ਤੱਕ ਉਹਨਾਂ ਨੂੰ ਦੱਸਿਆ ਆ ਕੇ। ਤੇ ਜਿਉਂ ਜਿਉਂ ਅਸੀਂ ਕੰਪਲੇਂਟਾਂ ਲਵਾਂਗੇ ਅੱਗੇ, ਉਹ ਅਟੈਚ ਕਰਕੇ ਫਿਰ ਜਿਹੜਾ ਟੋਟਲ ਆ ਉਹ ਬਾਅਦ ਚ ਕੱਢਿਆ ਜਾਊਗਾ ਉਹਨਾਂ ਦਾ ਜਿਹੜਾ ਹੈਗਾ।
ਇਹਦੀ ਇਹਦੀ ਦਰਖਾਸਤ ਅ, ਅ, ਬੈਂਕ ਵੱਲੋਂ ਦਿੱਤੀ ਗਈ ਸੀ ਜਾਂ ਖਾਤਾ ਧਾਰਕਾਂ ਵੱਲੋਂ ਅ, ਸੂਚਿਤ ਕੀਤਾ?
ਇਹ ਬੈਂਕ ਵੱਲੋਂ ਦਿੱਤੀ ਗਈ ਆ ਜੀ। ਜੋ ਬੈਂਕ ਨਵੇਂ ਮੈਨੇਜਰ ਨੇ ਜਦੋਂ ਬੈਂਕ ਦੇ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ, ਉਹਦੇ ਬਾਅਦ ਫਿਰ ਬੈਂਕ ਨੇ ਸਾਨੂੰ ਕੱਲ੍ਹ ਜਿਹੜੀ ਹੈਗੀ ਆ ਕੰਪਲੇਂਟ ਦਿੱਤੀ ਸੀ ਆ ਕੇ, ਜਿਹਦੇ ਰਿਗਾਰਡਿੰਗ ਅਸੀਂ ਫਿਰ ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਜਿਹੜੀ ਹੈਗੀ ਆ ਉਹ ਸ਼ੁਰੂ ਕਰਤੀ ਸੀ।
ਹੁਣ ਤੱਕ ਗ੍ਰਿਫਤਾਰੀ ਇੱਕ ਹੀ ਹੋਈ?
ਹਾਂਜੀ, ਇੱਕ ਹੀ ਹੋਈ ਆ ਮੈਨੇਜਰ ਦੀ ਜਿਹੜੀ ਮੇਨ ਹੈਗਾ, ਬਾਕੀ ਉਹਦੀ ਪੁੱਛਗਿੱਛ ਵਿੱਚ ਜੋ ਵੀ ਆਊਗਾ ਅੱਗੇ ਉਹ ਫਿਰ ਨਾਮਜ਼ਦ ਕੀਤਾ ਜਾਊਗਾ ਜੀ ਅੱਗੇ।
ਸਰ, ਕੋਈ ਪ੍ਰਾਈਵੇਟ ਬੰਦਾ ਵੀ ਇਹ ਬਾਹਰ ਦਾ ਇਹਦੇ ਚ?
ਨਹੀਂ, ਹਜੇ ਤੱਕ ਤਾਂ ਕੁਝ ਨਹੀਂ ਜੀ। ਹੁਣ ਰਿਮਾਂਡ ਲੈ ਕੇ ਦੌਰਾਨੇ ਰਿਮਾਂਡ ਫਿਰ ਉਸ ਤੋਂ ਬਾਅਦ ਅਸੀਂ ਪੁੱਛਾਂਗੇ ਇਹਦੇ ਬਾਰੇ, ਜਿਹੜੀ ਹੈਗੀ ਆ ਸਾਰੀ ਜਿਹੜੀ ਆ ਤਫਤੀਸ਼ ਕੀਤੀ ਜਾਊਗੀ ਇਹਦੇ 'ਚ।
ਤੇ ਤੁਸੀਂ ਸੁਣਿਆ ਹੈ ਕਿ ਪੁਲਿਸ ਨੇ ਪੂਰੇ ਮਾਮਲੇ ਦੇ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਬੈਂਕ ਮੈਨੇਜਰ ਦੇ ਵੱਲੋਂ ਠੱਗੀ ਲੋਕਾਂ ਦੇ ਨਾਲ ਮਾਰੀ ਗਈ ਹੈ ਤੇ ਕਿਸ ਤਰੀਕੇ ਦੇ ਨਾਲ ਕਰੋੜਾਂ ਰੁਪਏ ਦਾ ਰਗੜਾ ਆਮ ਲੋਕਾਂ ਨੂੰ ਲਗਾਇਆ ਗਿਆ ਹੈ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।